ਰਾਤ ਨੂੰ ਦਿਨੇ ਕੋਈ ਦਿੱਕਤ ਨਾ ਆਵੇ, ਇਸ ਤਰ੍ਹਾਂ ਆਪਾਂ ਨੱਕੇ ਦਾ ਪ੍ਰਬੰਧ ਕਰਿਆ ਹੋਇਆ ਜੋ। ਤੇ ਇਸ ਤਰ੍ਹਾਂ ਆਪਾਂ ਚੱਲਾ ਲਾਇਆ ਹੋਇਆ ਤੇ ਕਸਲਾ।
ਲੈ ਵੀ ਮਿੱਤਰੋ, ਪਹੁੰਚ ਗਏ ਚੌਥੇ ਨਾਲੇ ਤੇ, ਪੰਜਵਾਂ, ਚੌਥਾ ਮਿਸ ਕਰ ਗਏ। ਲੈ ਵੀ ਮਿੱਤਰੋ, ਪਹੁੰਚ ਗਏ ਛੇਵੀਂ ਡੱਗੀ ਤੇ। ਛੇਵੀਂ ਡੱਗੀ ਕਰਦੇ ਹੋਏ ਚੈੱਕ। ਮਿੱਤਰੋ, ਪਹੁੰਚ ਗਏ ਆਪਾਂ। ਪਾਣੀ ਤਾਂ ਥੋੜ੍ਹੀ ਹੈ। ਕੱਲ੍ਹ ਤਾਂ ਫੁੱਲ ਸੀ। ਇਹ ਇੱਕੋ ਲਖਤ ਕਿਵੇਂ ਡਾਊਨ ਹੋ ਗਈ ਬਾਈ? ਮੈਂ ਆਵਾਂ ਵਿੱਚ।
ਨਮਸਕਾਰ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ Jaggi Motovlog YouTube channel ਤੇ। ਅਤੇ ਅੱਜ ਦਾ ਬਲੌਗ ਆਪਾਂ ਕਿਸਾਨ ਵੀਰਾਂ ਤੇ ਬਣਾਉਣ ਜਾ ਰਹੇ ਹਾਂ, ਜੋ ਕਿ ਅੱਜ ਆਪਾਂ ਆਪਣੇ ਖੇਤ ਦੇ ਵਿੱਚ ਤੁਹਾਨੂੰ ਪਹਿਲਾਂ ਵੀਡੀਓ ਭੇਜੀ ਸੀ, ਜਿਸ ਦੇ ਵਿੱਚ ਆਪਾਂ ਨੇ 1 ਕਿੱਲਾ ਵਾਹਣ 1 ਸਾਲ ਦੇ ਵਿੱਚ ਚੁਕਾਇਆ ਹੈ। ਉਹ ਤੇ ਘੱਟੋ ਘੱਟ 1 ਲੱਖ ਰੁਪਈਆ ਲਾਇਆ। ਪਹਿਲਾਂ ਉਹ ਟਿੱਬਾ ਸੀ, ਹੁਣ ਉਹਨੂੰ ਵਾਹਣ ਬਣਾਇਆ ਹੈ। ਨਹਿਰ ਦਾ ਪਾਣੀ ਲੱਗਣਾ ਲਾਵਾਂਗੇ ਤੇ ਅੱਜ ਆਪਾਂ ਅੱਜ ਦਾ ਬਲੌਗ ਨਹਿਰ ਦੇ ਪਾਣੀ ਲਾਉਣ ਤੇ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਦੇ ਰਹੋ, ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰਦੇ ਰਹੋ ਤੇ ਆਪਣੇ ਕਮੈਂਟਾਂ ਰਾਹੀਂ ਆਪਣੀ ਰਾਏ ਬਾੜੀ ਜਰੂਰ ਦਿੰਦੇ ਰਿਹਾ ਕਰੋ। ਤੇ ਅੱਜ ਆਪਾਂ ਨਹਿਰ ਦਾ ਪਾਣੀ ਲਾਵਾਂਗੇ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨਾਲ ਜੋ ਨਹਿਰ ਦੀ ਨਾਲ ਉਹ ਬੰਦ ਪਈ ਹੈ, ਉਦੋਂ ਪਹਿਲਾਂ ਉਹ ਸਾਰੇ ਨੱਕੇ ਆਪਾਂ ਬੰਦ ਕਰਦੇ ਕਰਕੇ ਨਹਿਰ ਦੀ ਨਾਲ ਖੋਲ੍ਹਣ ਤੱਕ ਤੇ ਪਾਣੀ ਪਹਿਲੀ ਗੇਲ ਭਗਵਾਨ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਤੇ ਆਪਣੇ ਮਾਤਾ ਪਿਤਾ ਦੀ ਕਿਰਪਾ ਦੇ ਨਾਲ ਆਪਾਂ ਅੱਜ ਨਹਿਰ ਦੇ ਵਿੱਚ, ਨਹਿਰ ਤੋਂ ਪਾਣੀ ਲਿਆ ਕੇ ਆਪਣੀ ਜ਼ਮੀਨ ਦੇ ਵਿੱਚ ਪਹਿਲੀ ਗੇਲ ਬੂੰਦ ਪਾਣੀ ਦੀ, ਨਹਿਰ ਦੇ ਪਾਣੀ ਦੀ ਪਾਉਣ ਤੱਕ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ ਤੇ ਆਪਣੇ ਕਮੈਂਟਾਂ ਰਾਹੀਂ ਸਾਨੂੰ ਕਿਸਾਨ ਵੀਰੋ ਰਾਏ ਜ਼ਰੂਰ ਦਿੰਦੇ ਰਿਹਾ ਕਰੋ। ਤੁਹਾਡਾ ਆਪਣਾ ਚੈਨਲ Jaggi Motovlog। ਤੁਸੀਂ ਸਾਰਿਆਂ ਤੋਂ ਪਹਿਲਾਂ ਆਪਣੀ ਜੋ ਡੱਗੀ ਦੇਖ ਰਹੇ ਹੋ, ਜਿਸ ਦੇ ਵਿੱਚ ਹੁਣ ਆਪਾਂ ਨਹਿਰ ਦੇ ਨਾਲ ਤੋਂ ਇਹ ਖੋਲ੍ਹ ਕੇ ਉਰੇ ਪਾਣੀ ਲਿਆਵਾਂਗੇ ਨਹਿਰ ਦਾ। ਤੇ ਹੁਣ ਆਪਾਂ ਕਰਾਂਗੇ ਸਾਰਿਆਂ ਨੂੰ ਪਹਿਲਾਂ ਇਹਦੇ ਨੱਕੇ ਬੰਦ, ਜੋ ਕਿ ਨੱਕੇ ਖੁੱਲ੍ਹੇ ਪਏ ਨੇ। ਤੁਹਾਨੂੰ ਪਰਲੀ ਡੱਗੀ ਦੇ ਵਿੱਚ ਦਿਖਾਉਂਦੇ ਆ, ਜੋ ਕਿ ਇਹ ਨੱਕਾ ਖੁੱਲ੍ਹਾ ਪਿਆ ਤੇ ਇਹਨੂੰ ਆਪਾਂ ਇਹ ਚਾਬੀ ਦੇ ਨਾਲ ਕਸਾਂਗੇ। ਤੇ ਆਜੋ ਬਣੇ ਰਹੋ ਵੀਡੀਓ ਤੇ।
ਲੈ ਵੀ ਸਾਥੀਓ, ਆਪਾਂ ਨੇ ਆਪਣੇ ਖੇਤ ਦੇ ਵਿੱਚ ਜੋ ਨਹਿਰ ਦੇ ਪਾਣੀ ਵਾਲੀ ਡੱਗੀ ਛੱਡੀ ਤੀ, ਉਹਦੇ ਵਿੱਚ ਬਹੁਤ ਵਧੀਆ ਪ੍ਰਬੰਧ ਆ। ਰਲ ਮਿਲ ਕੇ ਸਾਰੇ ਸਾਥੀ ਵੀਰਾਂ ਨਾਲ ਪਹਿਲਾਂ ਪਾਈਪਲਾਈਨ ਪਾਈ ਸੀ, ਫਿਰ ਰਲ ਕੇ ਨੱਕੇ ਛੱਡ ਕੇ ਕਿ ਰਾਤ ਨੂੰ ਦਿਨੇ ਕੋਈ ਦਿੱਕਤ ਨਾ ਆਵੇ, ਇਸ ਤਰ੍ਹਾਂ ਆਪਾਂ ਨੱਕੇ ਦਾ ਪ੍ਰਬੰਧ ਕਰਿਆ ਹੋਇਆ ਜੋ। ਤੇ ਇਸ ਤਰ੍ਹਾਂ ਆਪਾਂ ਕਿੱਲਾ ਲਾਇਆ ਹੋਇਆ ਤੇ ਕੱਟਣਾ ਸ਼ੁਰੂ ਕਰਤਾ। ਬਸ। ਲੈ ਵੀ ਸਾਥੀਓ, ਤੁਸੀਂ ਦੇਖ ਰਹੇ ਹੋ ਜੋ ਕਿ ਆਪਾਂ ਪਾਣੀ ਵਾਸਤੇ ਪਹੀ ਦੇ ਵਿੱਚ ਦੀ ਟੂਟੀ ਦਾ ਸਿਸਟਮ ਤਿਆਰ ਕਰਤਾ, ਕਿਉਂਕਿ ਉੱਥੋਂ ਖੋਲ੍ਹਣਾ ਜਿੱਥੋਂ ਪਹਿਲਾਂ ਡੱਗੀ ਦਿਖਾਈ ਹੈ, ਡੱਗੀ ਤੋਂ ਪਾਣੀ ਖੋਲ੍ਹ ਕੇ ਇੱਧਰ ਆਪਾਂ ਇਹਦੇ ਵਿੱਚ ਜ਼ਮੀਨ ਦੇ ਵਿੱਚ ਪਾਉਣਾ ਹੈ ਆਪਣੀ ਦੇ। ਸਾਹਮਣੇ ਦੇਖ ਰਹੇ ਹੋ ਤੁਸੀਂ ਜੋ ਕਿ ਕੰਪਿਊਟਰ ਕਰਾਹਾ ਲਾਇਆ ਪਿਆ, ਉੱਚੀ ਨੀਵੀਂ ਹਲਕੀ ਥੋੜ੍ਹੀ ਘਣੀ ਹੈਗੀ ਹੈ। ਆਵਾਜ਼ ਦੇਖ ਸਕਦੇ ਹੋ। ਪਾਣੀ ਨਹਿਰ ਤੋਂ ਲਿਆਂਦੀ ਨਹੀਂ ਯਾਰ ਕਿਸੇ ਨੇ। ਕਮਾਲ ਦੀ ਗੱਲ ਹੈ ਯਾਰ ਮੋੜੀ। ਆਹ ਕੱਢ ਕੋਈ ਚਾਬੀ। ਲੈ ਵੀ ਕਿਸਾਨ ਵੀਰੋ, ਸਾਰਿਆਂ ਨਾਲੋਂ ਪਹਿਲਾਂ ਆਪਾਂ ਆਪਦੇ ਖੇਤ ਵਾਲਾ ਨੱਕਾ ਮਾਰਿਆ, ਫਿਰ ਉਦੋਂ ਬਾਅਦ ਦੂਜੀ ਡੱਗੀ ਦਾ ਨੱਕਾ ਮਾਰਿਆ, ਫਿਰ ਆਪਾਂ ਤੀਜੀ ਡੱਗੀ ਦਾ ਨੱਕਾ ਮਾਰਿਆ ਤੇ ਹੁਣ ਆਪਾਂ ਚੌਥੀ ਡੱਗੀ ਦੇ ਨੱਕੇ ਤੇ ਆ ਰਹੇ ਹਾਂ ਨਹਿਰ ਦਾ ਪਾਣੀ ਲਿਆਉਣ ਖਾਤਰ। ਨਹਿਰ ਦਾ ਪਾਣੀ ਲਿਆਉਣ ਖਾਤਰ ਆਪਾਂ ਚੌਥੀ ਡੱਗੀ ਤੇ ਪਹੁੰਚ ਚੁੱਕੇ ਹਾਂ, ਜਿਹੜੇ ਨੱਕੇ ਆਪਾਂ ਨੇ ਬੰਦ ਕੀਤੇ ਨੇ, ਕਿਉਂਕਿ ਕਿਸੇ ਕਿਸਾਨ ਵੀਰ ਦੀ ਕਣਕ 'ਚ ਪਾਣੀ ਨਾ ਪਵੇ, ਇਸ ਕਰਕੇ ਆਪਾਂ ਪੂਰੀ ਗੌਰ ਦੇ ਨਾਲ ਪਾਣੀ ਆਪਾਂ ਆਪਣੇ ਖੇਤ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਤੇ ਬਣੇ ਰਹੋ, ਕਿਉਂਕਿ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਕਿ ਆਪਾਂ ਨੂੰ ਨਹਿਰ ਦਾ ਪਾਣੀ ਅੱਜ ਪਹਿਲੀ ਗੇਲ ਆਪਾਂ ਨਹਿਰ ਦਾ ਪਾਣੀ ਨਹਿਰ ਤੋਂ ਨਾਲ ਖੋਲ੍ਹ ਕੇ ਲਿਆਉਣ ਲੱਗੇ ਹਾਂ। ਮਿਲਦਾ ਹੈ ਜਾਂ ਨਾ ਮਿਲਦਾ ਹੈ, ਕਿੰਨੀਆਂ ਕੁ ਆਪਾਂ ਨੂੰ ਔਕੜਾਂ ਰਾਹੀਂ ਪਾਣੀ ਲਿਆਉਣ ਵਾਸਤੇ ਕੀ ਕੀ ਆਪਾਂ ਨੂੰ ਪ੍ਰਬੰਧ ਕਰਨੇ ਪਏ ਨੇ ਤੇ ਕੀ ਕੀ ਕਰਨੇ ਪੈਣਗੇ, ਉਹ ਵੀਡੀਓ ਆਪਾਂ ਤੁਹਾਨੂੰ ਸਾਰੀ ਦਿਖਾਵਾਂਗੇ। ਵੀਡੀਓ ਤੇ ਕਿਸਾਨ ਵੀਰੋ ਜਰੂਰ ਬਣੇ ਰਹੋ। ਆਹ ਡੱਗੀ ਹੈ, ਇਹਦੇ ਨੱਕੇ ਆਪਾਂ ਸਾਰੀਆਂ ਚਾਰ ਡੱਗੀਆਂ ਨੇ, 1, 2, 3, 4, ਚਾਰਾਂ ਦੇ ਨੱਕੇ ਆਪਾਂ ਨੇ ਬੰਦ ਕੀਤੇ ਨੇ। ਤੇ ਆਜੋ ਬਣੇ ਰਹੋ ਤੇ ਆਪਾਂ ਚੱਲਦੇ ਹਾਂ ਹੁਣ ਅਗਲੀ ਡੱਗੀ ਤੇ, ਪੰਜਵੀਂ ਡੱਗੀ ਤੇ। ਆਪਾਂ ਕਿਉਂਕਿ ਕਣਕ ਦੀਆਂ ਪੱਕੀਆਂ ਵੱਟਾਂ ਦੇ ਉੱਪਰ ਦੀ ਡੱਗੀਆਂ ਬੰਦ ਕਰਕੇ ਨਾਲ ਨਹਿਰ ਦੀ ਨਾਲ ਤੇ ਜਾ ਰਹੇ ਹਾਂ ਤੇ ਬਹੁਤ ਹੀ ਜ਼ਿਆਦਾ ਪੁੱਟਕੰਡਾ ਹੈ। ਪਹਿਲੀ ਗੇਲਾ ਆਪਾਂ ਖੇਤੀ ਦੇਖਾਂਗੇ ਐਤਕੀ ਭਗਵਾਨ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ। ਭਗਵਾਨ ਸਭ ਨੂੰ ਅੰਨ ਧਨ ਗਿਆਨ ਪ੍ਰਦਾਨ ਕਰੇ ਜੀ, ਸੁੱਖ ਸ਼ਾਂਤੀ ਘਰਾਂ ਦੇ ਵਿੱਚ ਬਣਾਈ ਰੱਖੇ, ਪ੍ਰੇਮ ਪਿਆਰ ਤੇ ਸਵਾਕ ਆਪਸ ਵਿੱਚ ਬਣਾ ਕੇ ਰੱਖੇ ਜੀ। ਸਾਰੇ ਹੀ ਲਾਣਿਆਂ ਦਾ, ਸਾਰੇ ਹੀ ਭੈਣ ਭਾਈਆਂ ਦਾ, ਮਿੱਤਰਾਂ ਦਾ, ਪਿਆਰਿਆਂ ਦਾ, ਬਜ਼ੁਰਗਾਂ ਦਾ ਪ੍ਰੇਮ ਰੱਖੇ ਬਣਾ ਕੇ ਭਗਵਾਨ ਸਭ ਦਾ, ਮੇਰਾ ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਆ ਜਾਓ ਵੀ ਸਰ। ਲੈ ਵੀ ਕਿਸਾਨ ਵੀਰੋ, ਦੇਖ ਲਓ ਕਣਕਾਂ ਐਨ ਆਪਦੇ ਜੋਬਨ ਤੇ ਪੀਲੀਆਂ ਪੀਲਕ ਮਾਰਨ ਲੱਗ ਰਹੀਆਂ ਨੇ ਐਨ। ਅੱਜ ਹਵਾ ਵੀ ਬਹੁਤ ਤੇਜ਼ ਚੱਲਦੀ ਹੈ।
ਲੈ ਵੀ ਮਿੱਤਰੋ, ਪਹੁੰਚ ਗਏ ਚੌਥੇ ਨਾਲੇ ਤੇ, ਪੰਜਵਾਂ, ਚੌਥਾ ਮਿਸ ਕਰਕੇ ਪਤਾ ਕਰ।
ਜਿਵੇਂ ਤੇ ਉਹ ਹੋਰ ਜੀ ਭੋਲਾ ਸੀ।
ਲੈ ਵੀ ਮਿੱਤਰੋ, ਡੈਡੀ ਨੂੰ ਘੱਟ ਪਤਾ ਤੇ ਅੱਜ ਆਪਾਂ ਪਤਾ ਕਰਨੇ ਜਾ ਰਹੇ ਹਾਂ। ਤੇ ਆਹ ਬਾਈ ਨੇ ਮੈਨੂੰ ਲੱਗਦਾ ਆ ਕੀ ਬੀਜੇ ਹੋਏ ਨੇ ਮਿਰਚਾਂ। ਭੋਲਾ ਸਿੰਘ ਨੇ ਮਿਰਚਾਂ ਬੀਜੀਆਂ ਹੋਈਆਂ ਨੇ। ਭੋਲਾ ਸਿੰਘ ਚੋਬਰ ਜੀ, ਚੋਬਰ ਜੀ ਨੂੰ ਤੁਹਾਨੂੰ ਮਿਲਾਉਣੇ ਆ। ਚੋਬਰ ਜੀ ਨਾਲ ਕੀ ਕਹਿੰਦੇ ਨੇ ਅੱਗੇ ਦੀ ਗੱਲਬਾਤ। ਮਿਰਚਾਂ ਬੀਜਦੇ ਹੋਏ, ਪੁੱਟਦੇ ਹੋਏ, ਮਿਰਚਾਂ ਤੇ ਗੰਢੇ ਦੋਨੇ ਹੀ ਨੇ ਮਿੱਤਰੋ। ਉਹ ਆਲੂ ਵੀ ਦੇਖ ਸਕਦੇ ਹੋ।
ਅੱਛਾ, ਐ ਹੋ ਸਕਦਾ ਯਾਰ।
ਲੈ ਵੀ ਮਿੱਤਰੋ, ਪਹੁੰਚ ਗਏ ਹਾਂ ਛੇਵੀਂ ਡੱਗੀ ਤੇ। ਛੇਵੀਂ ਡੱਗੀ ਕਰਦੇ ਹੋਏ ਚੈੱਕ।
ਇਹ ਵੀ ਮਿੱਤਰੋ, ਪਹੁੰਚ ਚੁੱਕੇ ਹਾਂ ਆਪਾਂ ਆਖਰੀ ਨੱਕੇ ਤੇ। ਤੁਸੀਂ ਦੇਖ ਸਕਦੇ ਹੋ ਇਹ ਆਖਰੀ ਨੱਕਾ, ਤੇ ਮਾੜਾ ਜਿਹਾ ਜੇ ਆਪਾਂ ਇੱਧਰ ਹੋਈਏ ਤਾਂ ਤੁਸੀਂ ਦੇਖ ਸਕਦੇ ਹੋ ਨਹਿਰ। ਇਹ ਵੀਰੋ ਨਵੀਂ ਨਵੀਂ ਬਣੀ ਹੈ। ਤੇ ਆਪਣੇ ਡੈਡੀ ਜੀ, ਹੁਣ ਪਹਿਲੀ ਬੂੰਦ ਆਪਾਂ ਸ਼ੁਰੂ ਕਰਾਂਗੇ ਇੱਥੋਂ। ਡੈਡੀ ਜੀ ਹੋ ਗਏ ਐਂਟਰ। ਸੋ ਦੇਖਦੇ ਹਾਂ ਮਿੱਤਰੋ, ਹੈਂ? ਮਿੱਤਰੋ, ਪਹੁੰਚ ਗਏ ਆਪਾਂ। ਪਾਣੀ ਤਾਂ ਥੋੜ੍ਹੀ ਹੈ। ਕੱਲ੍ਹ ਤਾਂ ਫੁੱਲ ਸੀ। ਐ ਇੱਕੋ ਲਖਤ ਕਿਵੇਂ ਡਾਊਨ ਹੋ ਗਈ ਬਾਈ? ਮੈਂ ਆਵਾਂ ਵਿੱਚ। ਮਿੱਤਰੋ, ਹੁਣ ਆਪਣੀ ਮੋਟਰ ਲੱਗੀ ਹੈ ਹੁਣ ਸਟਾਰਟ। ਪਾ ਤੇ ਆਪਾਂ ਗ੍ਰਿਪ ਤੇ ਹੁਣ ਦੱਬਣ ਜਾ ਰਹੇ ਹਾਂ ਆਪਾਂ ਰੱਬ ਦਾ ਨਾਮ ਲੈ ਕੇ ਸੁੱਚ। ਲੈ ਮਿੱਤਰੋ, ਮਾਰ ਕੇ ਉੱਪਰੋਂ ਤੋਂ ਸਪਾਰਕ। ਖੜਕਾ ਤੁਸੀਂ ਸੁਣ ਸਕਦੇ ਹੋ। ਲੈ ਵੀ ਮਿੱਤਰੋ, ਤੁਸੀਂ ਦੇਖ ਸਕਦੇ ਹੋ ਪਾਣੀ ਨਾਲ ਭਰ ਕੇ ਕਿੰਨਾ ਖੱਡਾ ਹੋ ਚੁੱਕਿਆ ਹੈ ਤੇ ਆ ਆਪਣੀ ਜ਼ਮੀਨ ਨੂੰ ਪਾਣੀ ਜਾ ਰਿਹਾ ਹੈ।
ਲੈ ਵੀ ਪਿਆਰੇ ਸਾਥੀਓ, ਤੁਸੀਂ ਦੇਖ ਰਹੇ ਹੋ ਕਿਸਾਨ ਵੀਰੋ, ਜੋ ਆਪਾਂ ਪਹਿਲਾਂ ਤੁਹਾਨੂੰ ਮਿੱਟੀ ਚੱਕੀ ਦਾ ਬਲੌਗ ਪਾਇਆ ਸੀ ਤੇ ਫਿਰ ਆਪਾਂ ਹੁਣ ਪਾਣੀ ਜੋ ਕਿ ਨਹਿਰ ਦਾ ਲਿਆ ਕੇ ਨੱਕੇ ਨੁੱਕੇ ਵੱਢ ਮਾਰ ਕੇ ਆਪਾਂ ਖੇਤ ਦੇ ਵਿੱਚ ਪਾਣੀ ਪਾਇਆ। ਤੇ ਆਹ ਦੇਖ ਰਹੇ ਹੋ ਤੁਸੀਂ ਜੋ ਕਿ ਐਨ ਨੱਕੋ ਨੱਕ ਭਰਤਾ ਮੱਛੀਆਂ ਛੱਡਣ ਵਾਸਤੇ, ਜਿਵੇਂ ਮੱਛੀਆਂ ਛੱਡਣੀਆਂ ਹੁੰਦੀਆਂ ਨੇ, ਐਂ ਕਰਤਾ ਕੇਰਾਂ ਤਾਂ, ਕਿਉਂਕਿ ਪਤਾ ਹੀ ਨਹੀਂ ਲੱਗਿਆ, ਥੋੜ੍ਹਾ ਜਿਹਾ ਕੰਮ ਚਲੇ ਗਏ। ਕੰਮ ਜਾਣ ਕਰਕੇ ਪਾਣੀ ਸਪੱਟੇ ਹੀ ਹੋ ਗਿਆ, ਇੱਕ ਨੱਕੇ ਹੀ ਹੋ ਗਿਆ। ਉੱਚੇ ਨੀਵੇਂ ਦਾ ਪਤਾ ਹੀ ਨਹੀਂ ਲੱਗਿਆ ਕਿੱਥੇ ਉੱਚਾ ਕਿੱਥੇ ਨੀਵਾਂ ਹੈ। ਇਹ ਤਾਂ ਇੱਕ ਨੱਕੇ ਹੀ ਕਰਤਾ ਬਈ। ਆਲੇ ਦੁਆਲੇ ਹਰੀਆਂ ਕਣਕਾਂ ਖੜੀਆਂ ਨੇ ਆਲੇ ਦੁਆਲੇ, ਇੱਕ ਨੱਕੇ ਕਰਤਾ। ਖੂੰਜੇ ਜ਼ਰੂਰ ਥੋੜੇ ਜਿਹੇ ਉੱਚੇ ਰਹਿ ਗਏ। ਖੂੰਜਾ ਦਿਖਾਵਾਂਗੇ ਤੁਹਾਨੂੰ। ਆਹ ਦੋਏ ਖੂੰਜੇ ਨੀਵੇਂ ਨੇ, ਇਧਰ ਅਮਰੂਦ ਵਾਲਾ ਤੇ ਮੋਟਰ ਵਾਲਾ। ਇਧਰਲਾ ਖੂੰਜਾ ਉੱਚਾ ਹੈ ਤੇ ਉਧਰਲਾ ਖੂੰਜਾ ਵੀ ਉੱਚਾ ਹੈ, ਇੱਥੇ ਦੇਖ ਰਹੇ ਹੋ, ਕਿਉਂਕਿ ਇਹ ਕਰਾਹਿਆਂ ਨਾਲ ਮਿੱਟੀ ਖਿੱਚਣੀ ਪਊਗੀ। ਇੱਧਰ ਵੀ ਖੂੰਜਾ ਉੱਚਾ ਹੈ, ਬਾਕੀ ਪਾਣੀ ਫੁੱਲ ਖੜ੍ਹਿਆ। ਧੰਨਵਾਦ ਜੀ ਸਾਥੀਓ।